ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 21 ਜਨਵਰੀ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 21 ਜਨਵਰੀ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਸ ਨੇ ਹਾਲ ਹੀ ਵਿੱਚ ਚੇਤਾਵਨੀ ਟਰਾਂਸਮੀਟਰ ਲਾਂਚ ਕੀਤਾ ਹੈ? ਹਾਂਜੀ, ਚੇਤਾਵਨੀ ਟਰਾਂਸਮੀਟਰ ਲਾਂਚ ਕੀਤਾ ਇਸਰੋ ਨੇ। Option number C is the right answer. ਹੁਣ ਇਸਰੋ ਨੇ ਲਾਂਚ ਕੀਤਾ ਤਾਂ ਇਸਰੋ ਨੇ ਮਛੇਰਿਆਂ ਦੇ ਲਈ ਉੱਨਤ ਸੰਕਟ ਚੇਤਾਵਨੀ ਟਰਾਂਸਮੀਟਰ ਲਾਂਚ ਕੀਤਾ। ਇਸਰੋ ਦੇ ਫੁੱਲ ਫਾਰਮ ਆ Indian Space Research Organisation. ISRO Bharat ਦੀ ਸਪੇਸ ਏਜੰਸੀ ਦਾ ਨਾਮ ਆ, ਜਿਸ ਦੀ ਸਥਾਪਨਾ 1969 ਦੇ ਵਿੱਚ ਹੋਈ ਸੀ, 1969, ਤੇ ਇਸ ਦਾ ਹੈੱਡਕੁਆਰਟਰ ਆ ਬੰਗਲੌਰ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਐਸ ਸੋਮਨਾਥ। ਨੈਕਸਟ ਕੁਐਸਚਨ, ਕਿਸ ਦੇਸ਼ ਦੇ ਪੁਲਾੜ ਯਾਨ ਮੂਨ ਸਨਾਈਪਰ ਦੀ ਚੰਦਰਮਾ ਤੇ ਸਫਲ ਲੈਂਡਿੰਗ ਹੋਈ ਹੈ? ਹਾਂਜੀ, ਜਾਪਾਨ ਦਾ ਵਾ ਪੁਲਾੜ ਯਾਨ ਜਿਸ ਦਾ ਨਾਮ ਆ Moon Sniper. Very very important, ਇਹਨੂੰ ਯਾਦ ਰੱਖਣਾ ਤੁਸੀਂ। ਜਾਪਾਨ ਦਾ ਪੁਲਾੜ ਯਾਨ ਆ ਜਿਸ ਦਾ ਨਾਮ ਆ ਮੂਨ ਸਨਾਈਪਰ ਤੇ ਚੰਦਰਮਾ ਤੇ ਸਫਲਤਾਪੂਰਵਕ ਉਤਰਿਆ। Option number B is the right answer, Japan. ਹੁਣ ਇਹ ਜਾਪਾਨ ਦਾ ਵਾ ਤਾਂ ਇੰਪੋਰਟੈਂਟ ਪੁਆਇੰਟ ਤੋਂ ਸਮਝ ਲੈਂਦੇ ਆ। ਜਾਪਾਨ ਨੇ ਚੰਦਰਮਾ ਤੇ ਪੁਲਾੜ ਯਾਨ ਮੂਨ ਸਨਾਈਪਰ ਨੂੰ ਸਫਲਤਾਪੂਰਵਕ ਉਤਾਰ ਕੇ ਇਤਿਹਾਸ ਰਚ ਦਿੱਤਾ। ਇਸ ਨਾਲ ਜਾਪਾਨ ਚੰਦਰਮਾ ਤੇ ਸਫਲਤਾਪੂਰਵਕ ਪੁਲਾੜ ਯਾਨ ਭੇਜਣ ਵਾਲਾ ਪੰਜਵਾਂ ਦੇਸ਼ ਬਣ ਗਿਆ। ਇਸ ਤੋਂ ਪਹਿਲਾਂ ਸਿਰਫ ਚਾਰ, ਯਾਨੀ ਕਿ ਭਾਰਤ, ਰਸ਼ੀਆ, ਅਮਰੀਕਾ ਅਤੇ ਚੀਨ ਹੀ ਚੰਦਰਮਾ ਤੇ ਪਹੁੰਚੇ ਸੀ ਤੇ ਹੁਣ ਜਾਪਾਨ ਵੀ ਪਹੁੰਚ ਚੁੱਕਿਆ ਵਾ। ਠੀਕ ਹੈ, ਹੁਣ ਜਾਪਾਨ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਾਪਾਨ। ਜਾਪਾਨ ਦੀ ਕੈਪੀਟਲ ਆ ਟੋਕੀਓ, ਕਰੰਸੀ ਆ ਯੇਨ ਤੇ ਪ੍ਰਾਈਮ ਮਿਨਿਸਟਰ ਆ ਫੋਮੀਓ ਕੈਸੀਦਾ। ਅੱਛਾ, ਇੱਥੇ ਆਪਾਂ ਜਾਪਾਨ ਦੀ ਗੱਲ ਕੀਤੀ, ਆਪਾਂ ਬਾਰ-ਬਾਰ ਪੁਲਾੜ ਯਾਨ ਦੀ ਗੱਲ ਕੀਤੀ ਆ। ਤੁਹਾਡੇ ਮਾਈਂਡ ਦੇ ਵਿੱਚ ਇਹ ਵੀ ਆ ਸਕਦਾ ਕਿ ਜਾਪਾਨ ਦੀ ਪੁਲਾੜ ਏਜੰਸੀ ਦਾ ਨਾਮ ਕੀ ਆ? ਜਾਕਸਾ। ਠੀਕ ਹੈ, ਆਪਸ਼ਨ ਦੇ ਵਿੱਚ ਤੁਹਾਨੂੰ ਜਾਕਸਾ ਵੀ ਆ ਸਕਦਾ ਕਿ ਕਿਹੜੀ ਪੁਲਾੜ ਏਜੰਸੀ ਨੇ ਮੂਨ ਸਨਾਈਪਰ ਨੂੰ ਲਾਂਚ ਕੀਤਾ। ਮੂਨ ਸਨਾਈਪਰ ਜਾਕਸਾ ਨੇ ਲਾਂਚ ਕੀਤਾ ਤੇ ਜਿਹੜਾ ਚੰਦਰਯਾਨ 3 ਸੀ ਉਹ ਇਸਰੋ ਨੇ ਲਾਂਚ ਕੀਤਾ। ਸੋ ਤੁਸੀਂ ਨਾਮ ਵੀ ਧਿਆਨ ਰੱਖਣੇ ਆ ਤੇ ਸਪੇਸ ਏਜੰਸੀ ਦੇ ਨਾਮ ਵੀ ਧਿਆਨ ਦੇ ਵਿੱਚ ਰੱਖਣੇ ਆ। ਠੀਕ ਹੈ, ਹੁਣ ਜਾਪਾਨ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਜਾਪਾਨ ਨੂੰ ਪਾਣੀ ਦੇ ਅੰਦਰ ਜਵਾਲਾਮੁਖੀ ਫਟਣ ਤੋਂ ਬਾਅਦ ਇੱਕ ਨਵਾਂ ਟਾਪੂ ਮਿਲਿਆ। ਇਸਰੋ ਜਾਪਾਨ ਦੀ ਪੁਲਾੜ ਏਜੰਸੀ ਦੀ ਮਦਦ ਨਾਲ ਅਗਲਾ ਚੰਦਰਮਾ ਮਿਸ਼ਨ ਪੂਰਾ ਕਰੇਗਾ। ਜਾਪਾਨ ਦੇ ਯਾਕੋਹਾਮਾ ਵਿੱਚ ਡਾਂਸਿੰਗ ਪਿਕਾਚੂ ਸਮਾਗਮ ਕਰਵਾਇਆ ਗਿਆ। 2022 ਵਿੱਚ ਜਾਪਾਨ ਦੀ ਆਬਾਦੀ 8 ਲੱਖ ਤੋਂ ਵੱਧ ਘਟੀ ਆ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ ਸਸ਼ਸਤਰ ਸੀਮਾ ਬਲ ਦਾ ਡਾਇਰੈਕਟਰ ਜਨਰਲ ਚੁਣਿਆ ਗਿਆ? ਸਸ਼ਸਤਰ ਸੀਮਾ ਬਲ ਦਾ ਡਾਇਰੈਕਟਰ ਜਨਰਲ ਚੁਣਿਆ ਗਿਆ ਵਾ ਜੀ ਦਲਜੀਤ ਸਿੰਘ ਚੌਧਰੀ ਨੂੰ। IPS officer ਆ ਦਲਜੀਤ ਸਿੰਘ ਚੌਧਰੀ ਤੇ ਇਹਨਾਂ ਨੂੰ ਹੀ ਡਾਇਰੈਕਟਰ ਜਨਰਲ ਚੁਣਿਆ ਗਿਆ ਆਰਮਡ ਫੋਰਸਸ ਦਾ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਪ੍ਰਸੰਨਾ ਕੁਮਾਰ ਆਚਾਰੀਆ NLC India limited ਦੇ ਵਿੱਤ ਨਿਰਦੇਸ਼ਕ ਬਣੇ। ਸ਼ੀਲਵਰਧਨ ਸਿੰਘ UPSC ਦੇ ਮੈਂਬਰ ਚੁਣੇ ਗਏ। ਮਹੇਸ਼ਵਰ ਰਾਓ ਨੂੰ ਬੰਗਲੌਰ ਮੈਟਰੋ ਦਾ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਸਮੀਰ ਕੁਮਾਰ ਸਿਨਹਾ ਰੱਖਿਆ ਮੰਤਰਾਲੇ ਵਿੱਚ ਡਾਇਰੈਕਟਰ ਜਨਰਲ ਵਜੋਂ ਅਪਾਇੰਟ ਹੋਏ। ਬਸਾਵਰਾਜੂ ਐਸ ਨੂੰ ਛੱਤੀਸਗੜ੍ਹ ਦੇ ਮੁੱਖ ਮੰਤਰੀ ਦਾ ਸਕੱਤਰ ਚੁਣਿਆ ਗਿਆ। ਨੈਕਸਟ ਕੁਐਸਚਨ, ਭਾਰਤ ਦੀਆਂ 9 ਕਲਾਸੀਕਲ ਭਾਸ਼ਾਵਾਂ ਵਿੱਚੋਂ ਹਾਲ ਹੀ ਵਿੱਚ ਕਿਹੜੀ ਭਾਸ਼ਾ ਨੂੰ ਸ਼ਾਮਿਲ ਕੀਤਾ ਜਾਵੇਗਾ? ਹਾਂਜੀ, ਭਾਰਤ ਦੀਆਂ 9 ਕਲਾਸੀਕਲ ਭਾਸ਼ਾਵਾਂ ਦੇ ਵਿੱਚ ਸ਼ਾਮਿਲ ਕੀਤਾ ਜਾਵੇਗਾ ਫਾਰਸੀ ਨੂੰ। Option number C is the right answer. Next question, ਕਿਸ ਦੇਸ਼ ਨੇ ਹਾਲ ਹੀ ਵਿੱਚ ਪਾਣੀ ਦੇ ਹੇਠਾਂ ਪਰਮਾਣੂ ਹਥਿਆਰ ਪ੍ਰਣਾਲੀ ਦਾ ਪ੍ਰੀਖਣ ਕੀਤਾ ਹੈ? ਹਾਂਜੀ, ਪਾਣੀ ਦੇ ਹੇਠਾਂ ਪਰਮਾਣੂ ਹਥਿਆਰ ਪ੍ਰਣਾਲੀ ਦਾ ਪ੍ਰੀਖਣ ਕੀਤਾ ਸਾਊਥ ਕੋਰੀਆ ਨੇ। Option number B is the right answer, ਯਾਨੀ ਕਿ ਉੱਤਰੀ ਕੋਰੀਆ ਨੇ ਕੀਤਾ। ਹੁਣ ਉੱਤਰੀ ਕੋਰੀਆ, ਸੌਰੀ, ਉੱਤਰੀ ਕੋਰੀਆ ਨੂੰ ਆਪਾਂ ਨਾਰਥ ਬੋਲਦੇ ਹਾਂ, ਠੀਕ ਹੈ, ਬਾਈ ਮਿਸਟੇਕ ਮੈਂ ਸਾਊਥ ਬੋਲ ਦਿੱਤਾ, ਧਿਆਨ ਦੇ ਵਿੱਚ ਰੱਖਣਾ ਉੱਤਰੀ ਕੋਰੀਆ, ਨਾਰਥ ਕੋਰੀਆ, ਠੀਕ ਹੈ। ਨਾਰਥ ਕੋਰੀਆ ਨੇ ਪਾਣੀ ਦੇ ਹੇਠਾਂ ਪਰਮਾਣੂ ਹਥਿਆਰ ਪ੍ਰਣਾਲੀ ਦਾ ਪ੍ਰੀਖਣ ਕੀਤਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਨਾਰਥ ਕੋਰੀਆ। ਨਾਰਥ ਕੋਰੀਆ ਦੀ ਕੈਪੀਟਲ ਆ ਪੈਂਗਯੋਂਗ, ਕਰੰਸੀ ਆ ਨਾਰਥ ਕੋਰੀਅਨ ਵੌਨ। ਤੇ ਉੱਤਰੀ ਕੋਰੀਆ ਨੇ ਰਣਨੀਤਿਕ ਪਰਮਾਣੂ ਸਟ੍ਰਾਈਕ ਅਭਿਆਸ ਕੀਤਾ। ਉੱਤਰੀ ਕੋਰੀਆ ਨੇ ਹਵਾਸੋਂਗ 15 ਇੰਟਰਕੰਟੀਨੈਂਟਲ ਬੈਲਿਸਟਿਕ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਵਿੱਚ 800 BC ਦੇ ਮਨੁੱਖੀ ਬਸਤੀ ਦੇ ਅਵਸ਼ੇਸ਼ ਮਿਲੇ ਹਨ? ਹਾਂਜੀ, 800 BC ਦੇ ਮਨੁੱਖੀ ਬਸਤੀ ਦੇ ਅਵਸ਼ੇਸ਼ ਮਿਲੇ ਆ ਗੁਜਰਾਤ ਦੇ ਬੜਨਗਰ ਵਿੱਚ। Option number A is the right answer. Gujarat ਦਾ ਬੜਨਗਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਪਿੰਡ ਆ ਇਹ, ਠੀਕ ਹੈ। ਤੇ 800 BC ਦੇ ਮਨੁੱਖੀ ਬਸਤੀ ਦੇ ਅਵਸ਼ੇਸ਼ ਮਿਲੇ ਆ ਇੱਥੇ, ਠੀਕ ਹੈ। ਹੁਣ ਗੁਜਰਾਤ ਦੀ ਗੱਲ ਕਰ ਰਹੇ ਹਾਂ, ਗੁਜਰਾਤ ਦੇ ਵਿੱਚ ਮਿਲੇ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ, ਚੀਫ ਮਿਨਿਸਟਰ ਆ ਭੁਪਿੰਦਰਾ ਪਟੇਲ, ਗਵਰਨਰ ਆ ਆਚਾਰਿਆ ਦੇਵਰਤ।
ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰਖਨਾਲ ਸਰੋਵਰ ਗੁਜਰਾਤ ਦੇ ਵਿੱਚ ਆ। ਦੱਖਣੀ ਕੋਰੀਆ ਦੀ ਕੰਪਨੀ ਸਿਮਟੈਕ ਸਾਨੰਦ ਗੁਜਰਾਤ ਵਿੱਚ ਸੈਮੀ ਕੰਡਕਟਰ ਪਲਾਂਟ ਸਥਾਪਿਤ ਕਰੇਗੀ। ਗੁਜਰਾਤ ਨੇ 2026-27 ਤੱਕ 500 ਬਿਲੀਅਨ ਡਾਲਰ ਦੀ ਅਰਥ ਵਿਵਸਥਾ ਬਣਨ ਦਾ ਟੀਚਾ ਰੱਖਿਆ। NHPC Gujarat ਵਿੱਚ ਕੁੱਪਾ ਹਾਈਡਰੋ ਸਟੋਰੇਜ ਪ੍ਰੋਜੈਕਟ ਦਾ ਨਿਰਮਾਣ ਕਰੇਗੀ। ਗੁਜਰਾਤ ਨੇ ਇੱਕੋ ਸਮੇਂ 108 ਸਥਾਨਾਂ ਤੇ ਪੰਜ ਸੂਰਜ ਨਮਸਕਾਰ ਦਾ ਗਿਨੀਜ਼ ਵਰਲਡ ਰਿਕਾਰਡ ਬਣਾਇਆ। ਹਾਂਜੀ, ਨੈਕਸਟ ਕੁਐਸਚਨ, ਹਾਲ ਹੀ ਵਿੱਚ ਕੋਕ ਬੋਰੋਕ ਦਿਵਸ ਕਦੋਂ ਮਨਾਇਆ ਗਿਆ? ਕੋਕ ਬੋਰੋਕ ਦਿਵਸ ਹਰੇਕ ਸਾਲ 19 ਜਨਵਰੀ ਨੂੰ ਮਨਾਇਆ ਜਾਂਦਾ। ਕੋਕ ਬੋਰੋਕ ਇਹ ਤ੍ਰਿਪੁਰੀ ਲੈਂਗੁਏਜ ਆ। ਕੋਕ ਬੈਰੋਕ ਇਸ ਭਾਸ਼ਾ ਦੇ ਵਿਕਾਸ ਦਾ ਜਸ਼ਨ ਮਨਾਉਣ ਦੇ ਲਈ ਹਰੇਕ ਸਾਲ ਕੋਕ ਬੋਰੋਕ ਦਿਵਸ 19 ਜਨਵਰੀ ਨੂੰ ਮਨਾਇਆ ਜਾਂਦਾ। ਹੁਣ ਜਨਵਰੀ ਦੇ ਇੰਪੋਰਟੈਂਟ ਡੇ ਦੀ ਗੱਲ ਆ, ਤਾਂ 1 ਜਨਵਰੀ ਨੂੰ DRDO ਦਾ ਸਥਾਪਨਾ ਦਿਵਸ ਮਨਾਇਆ ਗਿਆ। DRDO ਦੀ ਫੁੱਲ ਫਾਰਮ ਯਾਦ ਰੱਖਣਾ, Defence Research Development of Organisation. 3 ਜਨਵਰੀ ਨੂੰ ਅੰਤਰਰਾਸ਼ਟਰੀ ਦਿਮਾਗ ਸਰੀਰਕ ਤੰਦਰੁਸਤੀ ਦਿਵਸ ਮਨਾਇਆ ਗਿਆ। 4 ਜਨਵਰੀ ਨੂੰ ਵਿਸ਼ਵ ਬ੍ਰੇਲ ਦਿਵਸ ਮਨਾਇਆ ਗਿਆ। 5 ਜਨਵਰੀ ਨੂੰ ਰਾਸ਼ਟਰੀ ਪੰਛੀ ਦਿਵਸ ਮਨਾਇਆ ਗਿਆ। 6 ਜਨਵਰੀ ਨੂੰ ਵਿਸ਼ਵ ਅਨਾਥ ਯੁੱਧ ਦਿਵਸ ਮਨਾਇਆ ਗਿਆ। 7 ਜਨਵਰੀ ਨੂੰ ਮਹਾਯਾਨ ਨਵਾਂ ਸਾਲ ਦਿਵਸ ਮਨਾਇਆ ਗਿਆ। 8 ਜਨਵਰੀ ਨੂੰ ਧਰਤੀ ਰੋਟੇਸ਼ਨ ਦਿਵਸ ਮਨਾਇਆ ਗਿਆ। 9 ਜਨਵਰੀ ਨੂੰ ਪ੍ਰਵਾਸੀ ਭਾਰਤੀ ਦਿਵਸ ਮਨਾਇਆ ਗਿਆ। 10 ਜਨਵਰੀ ਨੂੰ ਵਿਸ਼ਵ ਹਿੰਦੀ ਦਿਵਸ ਮਨਾਇਆ ਗਿਆ। 11 ਜਨਵਰੀ ਨੂੰ ਰਾਸ਼ਟਰੀ ਮਨੁੱਖੀ ਤਸਕਰੀ ਜਾਗਰੂਕਤਾ ਦਿਵਸ ਮਨਾਇਆ ਗਿਆ। 12 ਜਨਵਰੀ ਨੂੰ ਰਾਸ਼ਟਰੀ ਯੁਵਾ ਦਿਵਸ ਮਨਾਇਆ ਗਿਆ। 15 ਜਨਵਰੀ ਨੂੰ ਭਾਰਤੀ ਸੈਨਾ ਦਿਵਸ ਮਨਾਇਆ ਗਿਆ। 16 ਜਨਵਰੀ ਨੂੰ ਰਾਸ਼ਟਰੀ ਸ਼ੁਰੂਆਤ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ 2010 ਤੋਂ ਬਾਅਦ ਪਹਿਲੀ ਵਾਰ ਚੋਟੀ ਦਾ ਸਮਾਰਟਫੋਨ ਨਿਰਮਾਤਾ ਕੌਣ ਬਣਿਆ ਹੈ? ਹਾਂਜੀ, 2010 ਤੋਂ ਲੈ ਕੇ 2022 ਤੱਕ ਲਗਾਤਾਰ ਜ਼ਿਆਦਾ ਫੋਨ ਬਣਾਉਣ ਦੇ ਮਾਮਲੇ ਦੇ ਵਿੱਚ ਜਾਂ ਚੋਟੀ ਦਾ ਸਮਾਰਟਫੋਨ ਨਿਰਮਾਤਾ ਬਣਿਆ ਸੀ ਸੈਮਸੰਗ, ਪਰ ਹੁਣ ਇਹ ਚੇਂਜ ਹੋ ਚੁੱਕਿਆ ਵਾ, ਮਤਲਬ ਕਿ ਸੈਮਸੰਗ ਨੂੰ ਪਿੱਛੇ ਛੱਡ ਕੇ ਐਪਲ 2023 ਦੇ ਵਿੱਚ ਸਭ ਤੋਂ ਵੱਧ ਸਮਾਰਟਫੋਨ ਬਣਾਉਣ ਦੇ ਵਿੱਚ ਮੋਹਰੀ, ਮਤਲਬ ਸਿਖਰ ਤੇ ਰਿਹਾ, ਠੀਕ ਹੈ। Option C is the right answer, Apple. Apple ਦੀ ਗੱਲ ਹੋ ਰਹੀ ਹੈ ਤਾਂ ਐਪਲ ਦੇ CEO ਕੌਣ ਨੇ? ਟਿਮ ਕੁੱਕ। ਤੇ ਹੁਣ ਤੱਕ ਲਗਾਤਾਰ ਸੈਮਸੰਗ ਸੀਗਾ, ਸੈਮਸੰਗ ਹੁਣ ਸੈਕਿੰਡ ਤੇ ਆ ਗਿਆ ਤੇ ਥਰਡ ਤੇ ਆ ਗਿਆ ਸ਼ਾਓਮੀ। ਹਾਂਜੀ, ਨੈਕਸਟ ਕੁਐਸਚਨ, ਕੌਣ ਹਾਲ ਹੀ ਵਿੱਚ ਰੂਪੇ ਪ੍ਰਾਈਮ ਵਾਲੀਬਾਲ ਲੀਗ ਸੀਜ਼ਨ 3 ਦਾ ਬ੍ਰਾਂਡ ਐਂਬੈਸਡਰ ਬਣਿਆ ਹੈ? ਹਾਂਜੀ, ਰੂਪੇ ਪ੍ਰਾਈਮ ਵਾਲੀਬਾਲ ਲੀਗ ਸੀਜ਼ਨ 3 ਦਾ ਬ੍ਰਾਂਡ ਐਂਬੈਸਡਰ ਬਣਿਆ ਮਾ ਰਿਤਿਕ ਰੋਸ਼ਨ। Option number B is the right answer. ਹੁਣ ਬ੍ਰਾਂਡ ਐਂਬੈਸਡਰ ਦੀ ਗੱਲ ਕੀਤੀ ਆ ਤਾਂ ਪਾਣੀ ਦਾ ਬ੍ਰਾਂਡ ਆ ਬਿਸਲਰੀ ਤੇ ਇੱਕ ਟੈਕਨੋ ਬ੍ਰਾਂਡ ਆ ਅਤੇ ਹੰਡੋਈ ਮੋਟਰ ਇੰਡੀਆ, ਇਸ ਨੇ ਦੀਪਿਕਾ ਪਾਦੂਕੋਨ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। ਸੋਨੂ ਸੂਦ ਸਪਰਸ਼ CCTV brand ambassador ਬਣੇ। ASTITI ਨਿਊਟ੍ਰੀਸ਼ਨ, ਇਸ ਨੇ ਆਪਣੇ ਬ੍ਰਾਂਡ ਐਂਬੈਸਡਰ ਬਣਾਇਆ ਰਵਿੰਦਰ ਜਡੇਜਾ ਨੂੰ। ਰਣਵੀਰ ਕਪੂਰ ਨੂੰ ਹੌਜ਼ਰ ਪੈਨ ਦਾ ਬ੍ਰਾਂਡ ਐਂਬੈਸਡਰ ਚੁਣਿਆ ਗਿਆ। ਕੈਟਰੀਨਾ ਕੈਫ ਰਾਡੋ ਦੀ ਬ੍ਰਾਂਡ ਐਂਬੈਸਡਰ ਬਣੀ। ਮੁਹੰਮਦ ਸ਼ਮੀ ਪੂਮਾ ਦੇ ਨਵੇਂ ਬ੍ਰਾਂਡ ਐਂਬੈਸਡਰ ਬਣੇ। ਵਿਜੇ ਦੇਵਰਕੋਂਡਾ ਫਾਇਰ ਬੋਲਟ ਦੇ ਨਵੇਂ ਬ੍ਰਾਂਡ ਐਂਬੈਸਡਰ ਬਣੇ। ਨੈਕਸਟ ਕੁਐਸਚਨ, ਫੋਰਬਸ ਦੀ ਤਾਜ਼ਾ ਰਿਪੋਰਟ ਦੇ ਅਨੁਸਾਰ ਦੁਨੀਆ ਦੀ ਸਭ ਤੋਂ ਮਜ਼ਬੂਤ ਕਰੰਸੀ ਕਿਹੜੀ ਬਣੀ ਹੈ? ਹਾਂਜੀ, ਫੋਰਬਸ ਨੇ ਇੱਕ ਰਿਪੋਰਟ ਕੱਢੀ ਹੈ ਜਿਸ ਦੇ ਅਕੋਰਡਿੰਗ ਦੁਨੀਆ ਦੀ ਸਭ ਤੋਂ ਮਜ਼ਬੂਤ ਕਰੰਸੀ ਆ ਕੁਵੈਤੀ ਦਿਨਾਰ। Option C is the right answer. Second ਤੇ ਆ ਬਹਿਰੀਨ ਦਿਨਾਰ, ਥਰਡ ਤੇ ਆ ਓਮਾਨੀ ਰਿਆਲ ਤੇ ਯੂਐਸ ਡਾਲਰ 10ਵੇਂ ਨੰਬਰ ਤੇ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਰਿਕਾਰਡਡ 8ਵੀਂ ਵਾਰ Balkan Athlete of the Year ਕਿਸ ਨੂੰ ਚੁਣਿਆ ਗਿਆ? ਹਾਂਜੀ, ਰਿਕਾਰਡਡ 8ਵੀਂ ਵਾਰ Balkan Athlete of the Year ਚੁਣਿਆ ਗਿਆ ਨੋਵਾਕ ਯੋਕੋਵਿਚ ਨੂੰ। Option B is the right answer, Novak Djokovic. ਦੇਖੋ, ਇਹ ਟੈਨਿਸ ਪਲੇਅਰ ਆ ਨੋਵਾਕ ਯੋਕੋਵਿਚ ਤੇ ਇਹਨਾਂ ਨੂੰ 8ਵੀਂ ਵਾਰ Balkan Athlete of the Year ਚੁਣਿਆ ਗਿਆ। ਵੈਰੀ ਇੰਪੋਰਟੈਂਟ, ਤੁਸੀਂ ਯਾਦ ਰੱਖਣਾ। ਤੇ ਹੁਣ ਟੈਨਿਸ ਦੀ ਗੱਲ ਹੋ ਰਹੀ ਆ। ਟੈਨਿਸ ਦੇ ਨਾ ਇੱਕ ਸਾਲ ਦੇ ਵਿੱਚ ਚਾਰ ਵੱਡੇ ਟੂਰਨਾਮੈਂਟ ਹੁੰਦੇ ਆ। ਪਹਿਲਾ ਹੁੰਦਾ ਆਸਟ੍ਰੇਲੀਅਨ ਓਪਨ। ਆਸਟ੍ਰੇਲੀਅਨ ਓਪਨ 2000 ਤੱਕ, ਮਤਲਬ 2022 ਤੱਕ ATP ਵਾਲਾ ਹੁੰਦਾ ਸੀ, ਜਿਹਦੇ ਵਿੱਚ ਸਿਰਫ ਬੰਦੇ ਹੀ, ਮਤਲਬ ਪੁਰਸ਼ ਪਰਫਾਰਮੈਂਸ ਕਰਦੇ ਸੀ। ਪਰ ਹੁਣ ਇਹ ਕਰਵਾਉਣ ਲੱਗ ਗਿਆ ਵਾ ਯੂਨਾਈਟਿਡ ਕੱਪ। ਯੂਨਾਈਟਿਡ ਕੱਪ, ਠੀਕ ਹੈ। ਯੂਨਾਈਟਿਡ ਕੱਪ ਆ ਜਿਹੜੇ ਇਹ ਕਰਵਾ ਰਿਹਾ ਵਾ ਆਸਟ੍ਰੇਲੀਅਨ ਓਪਨ, ਉਹ ਬੰਦ ਕਰ ਦਿੱਤਾ ਗਿਆ ATP। ਤੇ ਇਸ ਦੇ ਵਿੱਚ ਹੁਣ ਮਹਿਲਾਵਾਂ ਵੀ ਪਾਰਟਿਸਿਪੇਟ ਕਰਦੀਆਂ ਨੇ ਤੇ ਪੁਰਸ਼ ਵੀ। ਤਾਂ ਜਰਮਨੀ ਨੇ ਪੋਲੈਂਡ ਨੂੰ ਹਰਾ ਕੇ ਯੂਨਾਈਟਿਡ ਕੱਪ 2024 ਦਾ ਖਿਤਾਬ ਜਿੱਤਿਆ। ਲੀਐਂਡਰ ਪੇਸ ਅਤੇ ਵਿਜੇ ਅੰਮ੍ਰਿਤਰਾਜ ਨੂੰ International Tennis Hall of Fame ਵਿੱਚ ਸ਼ਾਮਿਲ ਕੀਤਾ ਗਿਆ। Leander Paes International Tennis Hall of Fame ਲਈ ਨਾਮਜ਼ਦ ਹੋਣ ਵਾਲੇ ਪਹਿਲੇ ਏਸ਼ੀਆਈ ਖਿਡਾਰੀ ਬਣੇ। ਨੋਵਾਕ ਯੋਕੋਵਿਚ ਨੇ US open ਪੁਰਸ਼ ਸਿੰਗਲਜ਼ ਦਾ ਖਿਤਾਬ ਜਿੱਤਿਆ। ਨੈਕਸਟ ਕੁਐਸਚਨ, ਪ੍ਰਧਾਨ ਮੰਤਰੀ ਮੋਦੀ ਨੇ ਹਾਲ ਹੀ ਵਿੱਚ ਖੇਲੋ ਇੰਡੀਆ ਯੂਥ ਖੇਡਾਂ ਦੇ 6ਵੇਂ ਐਡੀਸ਼ਨ ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਦਘਾਟਨ ਕੀਤਾ। ਜੇਕਰ ਤੁਹਾਨੂੰ ਉਦਘਾਟਨ ਪੁੱਛ ਲਿਆ ਜਾਵੇ ਤਾਂ ਉਦਘਾਟਨ ਤਾਂ ਇੱਕੋ ਜਗ੍ਹਾ ਤੇ ਹੀ ਕਰਨਗੇ ਨਾ, ਸਭ ਤੋਂ ਪਹਿਲਾਂ ਜਿੱਥੇ ਕੀਤਾ ਉਹੀ ਤੁਹਾਨੂੰ ਆਪਸ਼ਨ ਦੇ ਵਿੱਚ ਆ ਸਕਦਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਖੇਲੋ ਇੰਡੀਆ ਯੂਥ ਖੇਡਾਂ ਦੇ 6ਵੇਂ ਐਡੀਸ਼ਨ ਦਾ ਉਦਘਾਟਨ ਕਿੱਥੇ ਕੀਤਾ? ਉਦਘਾਟਨ ਕੀਤਾ ਚੇਨਈ ਦੇ ਵਿੱਚ। ਪਰ ਜੇਕਰ ਤੁਹਾਨੂੰ ਇਹ ਆ ਜਾਵੇ, ਕੁਐਸਚਨ ਇਸ ਤਰ੍ਹਾਂ ਆ ਜਾਵੇ ਕਿ ਖੇਲੋ ਇੰਡੀਆ ਯੂਥ ਖੇਡਾਂ ਦੇ 6ਵੇਂ ਐਡੀਸ਼ਨ ਆ ਜਿਹੜੇ, ਇਹ ਕਿੱਥੇ ਕੰਡਕਟ ਕਰਾਏ ਜਾ ਰਹੇ ਆ, ਤਾਂ ਇਹ ਚਾਰ ਜਗ੍ਹਾ ਤੇ ਕੰਡਕਟ ਹੋਏ ਆ ਤਮਿਲਨਾਡੂ ਦੇ ਵਿੱਚ। ਇੱਕ ਹੈਗਾ ਵਾ ਜੀ ਤੇ ਚੇਨਈ ਹੋਈ, ਠੀਕ ਹੈ, ਦੂਸਰਾ ਹੈਗਾ ਤਿਰੂਚੀ, ਫਿਰ ਕੋਇੰਬਟੂਰ ਅਤੇ ਪੰਜਵਾਂ ਹੈਗਾ, ਸੌਰੀ, ਚੌਥਾ ਹੈਗਾ ਮਦੁਰੇ। ਠੀਕ ਹੈ, ਚਾਰ ਜਗ੍ਹਾ ਤੇ ਹੋ ਰਹੇ ਆ ਖੇਲੋ ਇੰਡੀਆ ਯੂਥ ਗੇਮਸ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ ਤੇ ਚਾਰੋਂ ਆਪਸ਼ਨਸ ਆ ਕੇ ਤੁਹਾਨੂੰ ਆ ਸਕਦਾ ਹੈ ਕਿ ਉਪਰੋਕਤ ਸਾਰੇ ਜਾਂ ਦੋ ਦੋ ਆਪਸ਼ਨਾਂ ਦੇ ਕੇ ਤੁਹਾਨੂੰ ਆਪਸ਼ਨ ਸੀ ਚ ਲਿਖ ਸਕਦੇ ਆ ਕਿ ਏ ਅਤੇ ਬੀ ਦੋਵੇਂ। ਸੋ ਕਿਸੇ ਵੀ ਤਰ੍ਹਾਂ ਕੁਐਸਚਨ ਆ ਸਕਦਾ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਠੀਕ ਹੈ। ਤਮਿਲਨਾਡੂ ਦੇ ਚਾਰ ਸ਼ਹਿਰਾਂ ਦੇ ਵਿੱਚ ਹੋ ਰਿਹਾ ਵਾ।
ਤੇ ਜੇ ਉਦਘਾਟਨ ਅਜੇ ਤਾਂ ਚੇਨਈ ਹੀ ਆਊਗਾ। ਨੈਕਸਟ ਕੁਐਸਚਨ। ਹਾਂਜੀ, ਬ੍ਰਿਟਿਸ਼ ਪੈਟਰੋਲੀਅਮ ਹਾਲ ਹੀ ਵਿੱਚ ਇੱਕ ਤਕਨੀਕੀ ਕੇਂਦਰ ਕਿੱਥੇ ਸਥਾਪਿਤ ਕਰੇਗਾ? ਬ੍ਰਿਟਿਸ਼ ਪੈਟਰੋਲੀਅਮ ਯਾਨੀ ਕਿ BP। ਹਾਂਜੀ, BP, British petroleum. ਦੇਖੋ, ਤੁਸੀਂ ਜੀਓ ਦੇ ਪੰਪ ਦੇਖੇ ਹੋਣੇ ਆ ਹੁਣ ਤੱਕ, ਪੈਟਰੋਲ ਪੰਪ ਜੀਓ ਦੇ ਗ੍ਰੀਨ ਜੇ ਕਲਰ ਦੇ, ਹਨਾ? ਤੇ ਜਿੰਨੇ ਵੀ ਰਿਲਾਇੰਸ ਜੀਓ ਦੇ ਇਹ ਪੈਟਰੋਲ ਪੰਪ ਆ, ਉਹਨਾਂ ਨੂੰ ਹੁਣ ਰੀਬ੍ਰਾਂਡਿੰਗ ਕੀਤਾ ਜਾਵੇਗਾ ਤੇ ਰੀਬ੍ਰਾਂਡਿੰਗ ਕਰਕੇ ਉਹਨਾਂ ਨੂੰ ਨਵਾਂ ਨਾਮ ਦਿੱਤਾ ਜਾਵੇਗਾ ਜੀਓ BP। Clear? ਜਿਸ ਦਾ ਨਾਮ ਆ ਜੀਓ ਬ੍ਰਿਟਿਸ਼ ਪੈਟਰੋਲੀਅਮ। ਇਹ ਇੱਕ ਪਹਿਲੀ ਜਿਹੜੀ ਤਕਨੀਕੀ ਕੇਂਦਰ ਆ, ਉਹ ਪੂਨੇ ਦੇ ਵਿੱਚ ਸਥਾਪਿਤ ਕਰੇਗਾ। Option C is the right answer. Engineering ਨੂੰ ਵਧਾਵਾ ਦੇਣ ਦੇ ਲਈ ਇਹ ਕੀਤਾ ਗਿਆ। ਠੀਕ ਹੈ ਜੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ। Thanks for watching.